ਬਹੁਤ ਵਾਰ ਪੈਸੇ ਦੀ ਘਾਟ ਜਿਹੜੀ ਹੈ ਉਦੋਂ ਮਹਿਸੂਸ ਹੁੰਦੀ ਹੈ, ਜਾਂ ਅਸੀਂ ਉਦੋਂ ਮਹਿਸੂਸ ਕਰਦੇ ਜਾਂ ਤੰਗੀ ਮਹਿਸੂਸ ਹੁੰਦੀ ਜਦੋਂ ਸਾਡੇ ਖਰਚੇ ਜਿਹੜੇ ਨੇ ਬੇਤਹਾਸ਼ਾ ਹੋ ਜਾਂਦੇ ਨੇ, ਸਾਡੀਆਂ ਖਾਹਿਸ਼ਾਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਔਰ ਆਮਦਨ ਸਾਡੀ ਘੱਟ ਹੁੰਦੀ ਆ। ਜਦੋਂ ਅਸੀਂ ਉਹਨਾਂ ਦੋਵਾਂ ਦਾ ਸੰਤੁਲਨ ਬਣਾਉਣਾ ਸਿੱਖ ਜਾਈਏ ਤੇ ਫਿਰ ਜਿਹੜਾ ਹੈ ਸਾਨੂੰ ਨਾ ਪੈਸੇ ਦੀ ਘਾਟ ਲੱਗੇਗੀ ਔਰ ਨਾ ਸਾਡੇ 'ਤੇ ਕਰਜ਼ਾ ਚੜ੍ਹੇਗਾ। ਜਦੋਂ ਅਸੀਂ ਚਾਦਰ ਤੋਂ ਬਾਹਰ ਪੈਰ ਪਸਾਰਦੇ ਹਾਂ ਤੇ ਫਿਰ ਸਮੱਸਿਆ ਖੜ੍ਹੀ ਹੁੰਦੀ। ਬਜ਼ੁਰਗ ਜਿਹੜੀਆਂ ਚੀਜ਼ਾਂ ਦੱਸ ਗਏ ਨੇ, ਉਹ ਉਹਨਾਂ ਦੀ ਜ਼ਿੰਦਗੀ ਦਾ ਨਿਚੋੜ ਸੀਗਾ। ਕਦੇ ਵੀ ਆਪਣੇ ਖਰਚੇ ਜਿਹੜੇ ਨੇ ਉਹ ਆਮਦਨ ਤੋਂ ਵੱਧ ਨਾ ਕਰੋ ਔਰ ਥੋੜ੍ਹਾ ਥੋੜ੍ਹਾ, ਥੋੜ੍ਹੇ ਚੋਂ ਵੀ ਥੋੜ੍ਹਾ ਬਚਾਉਣ ਦੀ ਜੇ ਅਸੀਂ ਆਦਤ ਪਾਉਂਦੇ ਹਾਂ ਨਾ, ਤੇ ਉਹ ਇੱਕ ਟਾਈਮ 'ਤੇ ਆ ਕੇ ਸਾਨੂੰ ਪੁਸ਼ ਕਰਦਾ। ਔਰ ਜੇ ਅਸੀਂ, ਮੈਂ ਅੱਜ ਹੀ ਕਿਤੇ ਦੇਖ ਰਹੀ ਸੀ ਕਿ ਕਹਿੰਦੇ ਜੇ ਤੁਸੀਂ ਸੱਤ ਸਾਲ ਬੱਚਤ ਕਰੋ ਆਪਣੀ ਕਮਾਈ ਦੇ ਵਿੱਚੋਂ, ਥੋੜ੍ਹੀ ਚੋਂ ਵੀ ਥੋੜ੍ਹੀ ਕਰਦੇ ਹੋ, ਕੁਛ ਵੀ ਪੈਸਾ ਬੱਚਤ ਕਰਦੇ ਹੋ, ਤੇ ਤੁਹਾਡੇ ਕੋਲ ਇੱਕ ਅਮਾਊਂਟ ਬਣ ਜਾਂਦਾ ਔਰ ਉਸ ਦੇ ਨਾਲ ਇੰਨੇ ਸਾਲ ਤੁਸੀਂ ਬੱਚਤ ਕਰਦੇ ਹੋ ਤੇ ਤੁਹਾਡੀ ਇੱਕ ਆਦਤ ਬਣ ਜਾਂਦੀ ਹੈ। ਤੁਸੀਂ ਦੂਸਰਿਆਂ ਦੇ ਵੱਲ ਨਾ ਦੇਖੋ, ਆਪਣਾ ਜੋ ਹਿਸਾਬ ਹੈ, ਜੋ ਆਮਦਨ ਹੈ, ਉਹਦੇ ਨਾਲ ਖਰਚਾ ਕਰੋ। ਉਹਦੇ ਵਿੱਚ ਖਰਚੇ, ਉਨੀ ਕਮਾਈ ਦੇ ਵਿੱਚ ਆਪਣਾ ਸਾਰਾ ਕੁਛ ਠੀਕ ਠਾਕ ਚਲਾਉਣ ਦੀ ਵਿਧੀ ਜ਼ਰੂਰ ਸਿੱਖੋ। Thank you, ਸ਼ੁਕਰੀਆ, ਮਿਹਰਬਾਨੀ।